Gurbani Katha Chamatkar channel subscribe ਕਰ ਲਿਓ ਸੰਗਤ ਜੀ। ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰੂਘਰ ਚ ਲੱਗੇ ਜੈਕਾਰੇ, ਵੱਖਰੀ ਜੋਤ ਦੇ ਦਰਸ਼ਨ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰਦੁਆਰਾ ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਆਪਾਂ ਸਾਰੇ ਜਾਣਦੇ ਹਾਂ, ਆਪਾਂ ਉਸ ਤੋਂ ਕੁਝ ਭੁੱਲੇ ਨਹੀਂ ਹੋਏ। ਪਰ ਸਾਧ ਸੰਗਤ, ਜਦੋਂ ਵੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਦਾ ਜ਼ਿਕਰ ਆਉਂਦਾ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਕੀਤੀ ਹੋਈ ਦੇਹ ਦਾ ਸੰਸਕਾਰ ਦਾ ਜ਼ਿਕਰ ਵੀ ਨਾਲ ਹੀ ਹੁੰਦਾ ਹੈ। ਉਹ ਅਸਥਾਨ ਸਭ ਤੋਂ ਮਹਿੰਗਾ ਅਸਥਾਨ ਹੈ ਤੇ ਉਹ ਅਸਥਾਨ ਉਦੋਂ ਵੀ ਬਹੁਤ ਮਹਿੰਗਾ ਸੀ, ਅੱਜ ਵੀ ਬਹੁਤ ਮਹਿੰਗਾ ਹੈ। ਇੱਕ ਉਹ ਗੁਰੂ ਦੇ ਲਾਲਾਂ ਤੇ ਮਾਤਾ ਦੇ ਸੰਸਕਾਰ ਕੀਤੇ ਜਾਣ ਕਰਕੇ ਮਹਿੰਗਾ ਤੇ ਇੱਕ ਉਹ ਥਾਂ ਉਦੋਂ ਵੀ ਬੜੇ ਮਹਿੰਗੇ ਭਾਅ ਦੇ ਵਿੱਚ ਖਰੀਦਿਆ ਗਿਆ ਤੇ ਅੱਜ ਵੀ ਬੜਾ ਮਹਿੰਗਾ ਥਾਂ ਹੈ ਉਹ ਥਾਂ। ਪਿਆਰਿਓ, ਮੈਂ ਜਿਹੜੀ ਬੇਨਤੀ ਨੂੰ ਕਰ ਰਿਹਾ ਸਮਝਣ ਦੀ ਕੋਸ਼ਿਸ਼ ਕਰਿਓ। ਤਰਕਵਾਦੀ ਬੰਦੇ ਬੜੇ ਬੈਠੇ ਹੁੰਦੇ ਆ ਜਿਹੜੇ ਆਪਣੀਆਂ ਗੱਲਾਂ ਦਾ ਬੜਾ ਤਰਕ ਘੋਟਦੇ ਹੁੰਦੇ ਆ, ਪਰ ਅਸਲ 'ਚ ਅੰਦਰਲੀ ਚੀਜ਼ ਨੂੰ ਮਹਿਸੂਸ ਕਰਿਓ ਵੀ ਉਹ ਧਰਤੀ ਮਹਿੰਗੀ ਕਿਉਂ ਆ। ਸਾਡੇ ਖੂਨ ਦਾ ਕਤਰਾ ਵਹਾ ਵਹਾ ਕੇ ਵੀ ਉਹ ਧਰਤੀ ਨੂੰ ਖਰੀਦਿਆ ਨਹੀਂ ਜਾ ਸਕਦਾ, ਪੀੜ੍ਹੀਆਂ ਤੱਕ ਅਸੀਂ ਕਰਜ਼ਾ ਨਹੀਂ ਲਾਹ ਸਕਦੇ ਉਸ ਧਰਤੀ ਦਾ। ਪਰ ਮੈਂ ਬੇਨਤੀ ਕਰਾਂ ਸਾਧ ਸੰਗਤ, ਉਸ ਧਰਤੀ ਤੇ ਜੈਕਾਰੇ ਲੱਗਦੇ ਨੇ ਸਾਰੇ ਆਪਾਂ ਵੇਖਦੇ ਹਾਂ, ਪਰ ਅਸਲ ਜੈਕਾਰੇ ਲਾਇਆਂ ਦਾ ਫਾਇਦਾ ਕੀ ਜੇ ਅਸੀਂ ਬਦਲਣਾ ਹੀ ਨਹੀਂ ਹੈਗਾ। ਦੇਖੋ ਦੇਖੀ ਜੈਕਾਰੇ ਛੱਡੀ ਜਾਣੇ, ਵੇਖੋ ਵੇਖੀ ਜੈਕਾਰੇ ਲਾਉਣੇ, ਆਹ ਕੀਤਾ, ਉਹ ਕਰ ਦਿੱਤਾ, ਐਂ ਹੋ ਗਿਆ, ਉਹ ਹੋ ਗਿਆ, ਕੋਈ ਫਾਇਦਾ ਨਹੀਂ ਹੈਗਾ। ਪਰ ਸਾਧ ਸੰਗਤ, ਜੇ ਅਸੀਂ ਬਦਲੇ ਹੀ ਨਾ ਤੇ ਫਾਇਦਾ ਕੀ? ਅਸਲ 'ਚ ਉਦੋਂ ਅੰਦਰੋਂ ਆਪ ਖੁਦ ਜੈਕਾਰੇ ਨਿਕਲਣਗੇ ਜਦੋਂ ਅਸੀਂ ਮਹਿਸੂਸ ਕਰਾਂਗੇ ਅੰਦਰੋਂ, ਜਦੋਂ ਸਾਡੇ ਅੰਦਰ ਇਹ ਗੱਲ ਫਿੱਟ ਹੋ ਗਈ ਕਿ ਇਹ ਧਰਤੀ ਬੜੀ ਅਨਮੋਲ ਧਰਤੀ ਹੈ, ਇਹ ਧਰਤੀ ਬੜੀ ਪਵਿੱਤਰ ਧਰਤੀ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਉਸ ਪ੍ਰਭੂ ਨੂੰ ਸਵਾਸ ਸਵਾਸ ਯਾਦ ਕਰ, ਉਸ ਅਕਾਲ ਪੁਰਖ ਨੂੰ ਚੇਤਾ ਕਰ ਵੀ ਕਿੱਡੀ ਵੱਡੀ ਜਿਹੜੀ ਹਸਤੀਆਂ ਸੀ ਜਿਨ੍ਹਾਂ ਨੇ ਸਾਡੇ ਲਈ ਬਲੀਦਾਨ ਦਿੱਤਾ। ਉਸ ਪਰਮਾਤਮਾ ਦਾ ਸ਼ੁਕਰ ਕਰ ਕਿ ਉਹਨਾਂ ਦੇ ਦਿੱਤੇ ਹੋਏ ਬਲੀਦਾਨ ਕਰਕੇ, ਉਹਨਾਂ ਦੇ ਕੀਤੀਆਂ ਹੋਈਆਂ ਇਹਨਾਂ ਪਾਵਨ ਕੁਰਬਾਨੀਆਂ ਕਰਕੇ ਅੱਜ ਅਸੀਂ ਆਜ਼ਾਦ ਬੈਠੇ ਹਾਂ ਇਸ ਧਰਤੀ ਤੇ ਹਾਂ। ਤੇ ਪਤਾ ਨਹੀਂ ਸਾਡੇ ਕਿੱਡੇ ਕੁ ਚੰਗੇ ਕਰਮ ਕੀਤੇ ਹੋਏ ਸੀ, ਇਸ ਧਰਤੀ ਤੇ ਅਸੀਂ ਆਏ ਹਾਂ ਮੱਥਾ ਟੇਕਣ ਲਈ। ਇਹ ਧਰਤੀ ਨੇ ਸਾਨੂੰ ਚੁਣਿਆ ਕਿ ਭਾਈ ਆ, ਨਹੀਂ ਕੋਈ ਬਿਨਾਂ ਕਰਮਾਂ ਤੋਂ ਜਾ ਨਹੀਂ ਸਕਦਾ। ਮੈਂ ਬੇਨਤੀ ਕਰ ਦੇਵਾਂ ਕਿ ਉੱਥੇ ਜਾ ਕੇ ਕਰੀਏ ਕੀ? ਸੋ ਪ੍ਰਭ ਸਿਮਰ ਸਦਾ ਦਿਨ ਰਾਤ, ਉੱਥੇ ਜਾ ਕੇ ਸੇਵਾ ਸਿਮਰਨ ਕਰੀਏ, ਜਿੰਨਾ ਵੀ ਹੋਵੇ, ਹੁੱਲੜਬਾਜ਼ੀਆਂ ਤੋਂ ਧਿਆਨ ਰੱਖੀਏ। ਉੱਥੇ ਆਪਾਂ ਸੋਗ ਤੇ ਚੱਲੇ ਹਾਂ, ਕੋਈ ਜਸ਼ਨ ਤੇ ਨਹੀਂ ਚੱਲੇ। ਉੱਥੇ ਕਿਸੇ ਪ੍ਰਕਾਰ ਦਾ ਕੋਈ ਹੁੱਲੜਬਾਜ਼ੀ, ਡੀਜੇ ਲਾ ਕੇ ਇੱਦਾਂ ਦਾ ਪ੍ਰੋਗਰਾਮ ਨਹੀਂ ਕਰਨਾ ਚਾਹੀਦਾ। ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰੂ ਘਰ ਦੇ ਵਿੱਚ ਬੈਠ ਕੇ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਘੰਟਾ ਗੁਰੂ ਲਈ ਕੱਢ ਕੇ, ਗੁਰੂ ਦੇ ਲਾਲਾਂ ਦਾ ਧਿਆਨ, ਮਾਤਾ ਗੁਜਰ ਕੌਰ ਦਾ ਧਿਆਨ ਧਰ ਕੇ, ਆਪਾਂ ਉਹਨਾਂ ਨੂੰ ਯਾਦ ਕਰਕੇ ਗੁਰੂ ਨੂੰ ਸਮਰਪਿਤ ਹੋਈਏ ਉਸ ਧਰਤੀ ਤੇ। ਜੇ ਇੱਕ ਇੱਕ ਜੋੜ ਮੇਲੇ 'ਚ ਜਾ ਕੇ ਅਸੀਂ ਹੁੱਲੜਬਾਜ਼ੀ ਨਹੀਂ ਕਰਾਂਗੇ, ਮਰ ਨਹੀਂ ਜਾਵਾਂਗੇ, ਕੋਈ ਜਾਨ ਨਹੀਂ ਨਿਕਲ ਜਾਏਗੀ। ਉਹ ਧਰਤੀ ਤੇ ਛੋਟੀਆਂ ਛੋਟੀਆਂ ਨੰਨੀਆਂ ਜਿੰਦਾਂ ਦੀ ਸ਼ਹਾਦਤ ਹੋਈ ਹੈ। ਇੱਕ ਵਡੇਰੀ ਬਜ਼ੁਰਗ ਔਰਤ, ਸਾਡੀ ਮਾਂ, ਦਾਦੀ ਮਾਂ ਗੁਜਰ ਕੌਰ ਦੀ ਸ਼ਹਾਦਤ ਹੋਈ ਹੈ। ਇਸ ਗੱਲ ਨੂੰ ਯਾਦ ਰੱਖੀਏ, ਜ਼ਿਹਨ ਵਿੱਚ ਰੱਖੀਏ ਤੇ ਅੰਦਰੋਂ ਫਿਰ ਖੁਦ ਜੈਕਾਰੇ ਨਿਕਲਣਗੇ। ਬਾਹਰ ਮੁਖੀ ਜੈਕਾਰੇ ਨਹੀਂ, ਫਿਰ ਅੰਦਰੋਂ ਜੈਕਾਰੇ ਨਿਕਲਣਗੇ। ਅੰਦਰੋਂ ਜੈਕਾਰਾ ਆਏਗਾ, ਅੰਦਰੋਂ ਵੈਰਾਗ ਵੀ ਆਏਗਾ। ਇਹ ਗੱਲ ਕਦੇ ਅਜਮਾ ਕੇ ਵੇਖਿਓ, ਦਰਸ਼ਨ ਵੀ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ।